ਜੇ ਅਸੀਂ ਦਸਵੰਧ ਨਹੀਂ ਨਾ ਕੱਢਦੇ, ਫਿਰ ਜਦੋਂ ਉਹ ਤੁਰਦੇ ਆ ਨਾ, ਆਪਾਂ ਜਿੱਥੋਂ ਤੁਰਦੇ ਆ ਕਈ ਵਾਰੀ ਉੱਥੇ ਪਹੁੰਚ ਜਾਂਦੇ ਆ ਵਾਪਸ। ਕਿਉਂ? ਕਿਉਂਕਿ ਪਹਿਲਾਂ ਗੁਰੂ ਦੇ ਨਾਲ ਆਪਾਂ ਬਚਨ ਕਰਦੇ ਆ, ਬਾਅਦ ਚ ਅਸੀਂ ਮੁੱਕਰ ਜਾਂਦੇ ਆ ਜਦੋਂ ਕੰਮ ਕਾਰ ਚੱਲ ਜਾਂਦਾ। ਕਦੇ ਸਮਾਂ ਸੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਕੋਲ ਗੰਗੋ ਸ਼ਾਹ ਆਇਆ। ਖੱਤਰੀ ਪਰਿਵਾਰ ਦੇ ਵਿੱਚੋਂ ਇਹ ਗੰਗੋ ਸ਼ਾਹ ਸੀ ਜੀ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਕੋਲ ਆਇਆ। ਆਇਆ ਵੀ ਕਿੱਦਾਂ? ਗੰਗੋ ਸ਼ਾਹ ਪਹਿਲਾਂ ਮਾਇਆ ਦਾ ਕੰਮ ਕਰਦਾ ਸੀ, ਹੁੰਡੀ ਦਾ ਕੰਮ ਕਰਦਾ ਸੀ। ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਹਿ ਲਈਏ ਕਿ ਆਪਾਂ ਕਿਸੇ ਨੂੰ ਵਿਆਜ ਤੇ ਪੈਸੇ ਦੇਣੇ ਹੋਣ, ਮਾਇਆ ਦਾ ਕੰਮ ਕਰਦਾ ਸੀ ਗੰਗੋ ਸ਼ਾਹ। ਤੇ ਦਿਨ ਰਾਤ ਸਕੀਮਾਂ ਵੀ ਇਹ ਬਣਾਉਂਦਾ ਰਹਿੰਦਾ ਸੀ ਕਿ ਮਾਇਆ ਆਏ ਕਿੱਥੋਂ, ਮੈਨੂੰ ਇੱਧਰੋਂ ਮਾਇਆ ਆ ਜੇ, ਮੈਨੂੰ ਇੱਧਰੋਂ ਆ ਜੇ। ਕਈ ਦਿਨ ਰਾਤ ਲੱਗੇ ਰਹਿੰਦੇ ਨੇ ਨਾ, ਜਿਉਂ ਦਿਨ ਚੜ੍ਹਦਾ ਕਿ ਮਾਇਆ ਅੱਜ ਲਿਆਣੀ ਕਿੱਥੋਂ ਕਿੱਥੋਂ ਹੈ, ਖਰਚਣ ਤੇ ਬਾਅਦ ਦੀ ਗੱਲ ਹੈ, ਪਰ ਆਣੀ ਕਿੱਥੋਂ ਕਿੱਥੋਂ ਹੈ। ਦਿਨ ਰਾਤ ਹੀ ਸਕੀਮਾਂ ਏ। ਤੇ ਜੇ ਕਿਤੇ ਦਿਨ ਰਾਤ ਆਪਾਂ ਗੁਰੂ ਦਾ ਸਿਮਰਨ ਕਰਨ ਦੀਆਂ ਸਕੀਮਾਂ ਬਣਾਈਏ ਤੇ ਬਾਕੀ ਚੀਜ਼ਾਂ ਤੇ ਆਪਣੇ ਆਪ ਹੀ ਤੁਰੀਆਂ ਆਣੀਆਂ। ਤੇ ਗੰਗੋ ਸ਼ਾਹ ਮਾਇਆ ਦਾ ਕੰਮ ਕਰਦਾ ਸੀ ਤੇ ਦਿਨ ਰਾਤ ਮਾਇਆ ਦੇ ਵਿੱਚ ਹੀ ਖੱਚਤ। ਤੇ ਹੋਇਆ ਕੀ, ਜਿਨ੍ਹਾਂ ਨੂੰ ਪੈਸੇ ਦਿੱਤੇ ਕਿਤੇ ਘਾਟਾ ਪੈ ਗਿਆ, ਕਿਸੇ ਨੇ ਮੋੜੇ ਨਹੀਂ, ਕਰਦੇ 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 ਸਾਰਾ ਕੰਮ ਉਹਦਾ ਡਾਊਨ ਹੋ ਗਿਆ। ਤੇ ਸਾਰਾ ਕੰਮ ਡਾਊਨ ਹੋ ਗਿਆ। ਹੁਣ ਰਿਸ਼ਤੇਦਾਰਾਂ ਨੂੰ ਵੀ ਬੁਲਾਉਂਦਾ, ਕੋਈ ਬੋਲਦਾ ਨਹੀਂ ਹੈਗਾ। ਸੰਗਤ ਜੀ, ਜਿਹਦੇ ਕੋਲ ਮਾਇਆ ਨਾ, ਲੋਕ ਉਹਨੂੰ ਹੀ ਬੁਲਾਉਂਦੇ ਨੇ, ਦੂਜੇ ਬੰਦੇ ਨੂੰ ਨਹੀਂ ਬੁਲਾਉਂਦੇ। ਜੇ ਦੂਜੇ ਬੰਦੇ ਨੂੰ ਕਹਿਣਗੇ ਤੇ ਇਹਨੂੰ ਬੁਲਾ ਕੇ ਕੀ ਲੈਣਾ, ਕਿਤੇ ਪੈਸੇ ਨਾ ਮੰਗ ਲਵੇ ਸਾਡੇ ਕੋਲੋਂ, ਮਨ ਵਿੱਚ ਆ ਜਾਂਦਾ ਨਾ। ਦੂਜੇ ਬੰਦੇ ਨੂੰ ਕੋਈ ਨਹੀਂ ਬੁਲਾਉਂਦਾ, ਮਾਇਆ ਵਾਲੇ ਬੰਦੇ ਨੂੰ ਹਰ ਕੋਈ ਬੁਲਾ ਕੇ ਰਾਜੀ। ਤੇ ਗੰਗੋ ਸ਼ਾਹ ਜਿਹਦਾ ਇੰਨੀ ਮਾਇਆ ਦਾ ਕੰਮ ਚੱਲਦਾ ਸੀ, ਕੰਮ ਹੋ ਗਿਆ ਡਾਊਨ, ਕੋਈ ਰਿਸ਼ਤੇਦਾਰ ਵੀ ਨਾ ਬੁਲਾਵੇ, ਕੋਈ ਆਂਢੀ ਗੁਆਂਢੀ ਵੀ ਨਾ ਬੁਲਾਵੇ। ਤੇ ਫਿਰ ਜਦੋਂ ਸਾਰੇ ਸਾਥ ਛੱਡ ਜਾਂਦੇ ਨੇ, ਫਿਰ ਰੱਬ ਯਾਦ ਆਉਂਦਾ ਉਸ ਸਮੇਂ ਬੰਦੇ ਨੂੰ। ਉਹਨੇ ਸੁਣਿਆ, ਉਹਦੇ ਕੰਨਾਂ ਵਿੱਚ ਆਵਾਜ਼ ਪਈ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵਾਸ ਕਰਦੇ ਪਏ ਨੇ ਤੇ ਸੰਗਤਾਂ ਦੇ ਵਿੱਚ ਕਿਰਪਾ ਵਰਤਾ ਰਹੇ ਨੇ। ਕੰਨਾਂ ਵਿੱਚ ਆਵਾਜ਼ ਪਈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੀ, ਸੋਭਾ ਸੁਣੀ। ਹੁਣ ਗੰਗੋ ਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਆ ਕੇ ਬੇਨਤੀ ਕੀਤੀ, ਗਲ ਵਿੱਚ ਪਾਇਆ ਪੱਲਾ, ਹੰਝੂ ਆ ਗਏ ਅੱਖਾਂ ਦੇ ਵਿੱਚ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਨਾ, ਉਦੋਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਗਲ ਵਿੱਚ ਪੱਲਾ ਪਾ ਕੇ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਜੀ ਕਿਰਪਾ ਕਰੋ, ਮੇਰਾ ਸਾਰਾ ਕੰਮ ਡਾਊਨ ਹੋ ਗਿਆ, ਮੈਂ ਮਾਇਆ ਦਾ ਕੰਮ ਕਰਦਾ ਸੀ, ਮੇਰਾ ਸਾਰਾ ਕੰਮ ਡਾਊਨ ਹੋ ਗਿਆ, ਤੇ ਗੁਰੂ ਸਾਹਿਬ ਜੀ ਕਿਰਪਾ ਕਰੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਗੰਗੋ ਸ਼ਾਹ, ਜਾਓ ਦਿੱਲੀ ਦੀ ਧਰਤੀ ਤੇ ਜਾਓ, ਜਾ ਕੇ ਇੱਕ ਕੋਠੀ ਪਾਓ ਵਧੀਆ ਜੀ। ਉਸ ਸਮੇਂ ਜਿਵੇਂ ਦੀ ਵੀ ਕੋਠੀ ਪਾਉਂਦੇ ਸਨ, ਕੋਠੀ ਪਾਓ ਵਧੀਆ ਜੀ, ਉਹਦੇ ਵਿੱਚ ਰਿਹਾਇਸ਼ ਕਰੋ, ਸੰਗਤਾਂ ਦੀ ਕਰੋ ਸੇਵਾ, ਨਿਤਨੇਮ ਕਰੋ, ਸਵੇਰੇ ਸਿਮਰਨ ਕਰੋ, ਜਾਪ ਕਰੋ, ਗੁਰੂ ਨੂੰ ਯਾਦ ਕਰੋ, ਸਿਮਰਨ ਕਰੋ ਤੇ ਨਾਲ ਸੰਗਤਾਂ ਦੀ ਸੇਵਾ ਕਰੋ, ਸੇਵਾ ਵੀ ਕਰੋ ਤੇ ਸਿਮਰਨ ਵੀ ਕਰੋ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਿਰਪਾ ਕਰਨਗੇ। ਹੁਣ ਗੰਗੋ ਸ਼ਾਹ ਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਬਚਨ ਕਰ ਦਿੱਤਾ ਕਿ ਜਾਓ। ਜਿਸ ਸਮੇਂ ਗੰਗੋ ਸ਼ਾਹ ਤੁਰਨ ਲੱਗਾ ਨਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਗੰਗੋ ਸ਼ਾਹ, ਦਿੱਲੀ ਦੀ ਧਰਤੀ ਤੇ ਚੱਲਿਆ ਵੇਂ, ਤੇਰੇ ਕੰਮ ਦੇ ਵਿੱਚ ਚੜ੍ਹਦੀ ਕਲਾ ਹੋਵੇਗੀ, ਪਰ ਇੱਕ ਖਾਤਾ ਬਾਬੇ ਨਾਨਕ ਵਾਲਾ ਵੀ ਲਾ ਕੇ ਰੱਖੀ, ਗੁਰੂ ਨਾਨਕ ਵਾਲਾ। ਭਾਵ ਦਸਵੰਧ ਵੀ ਕੱਢਿਆ ਕਰਨਾ ਹੈ, ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ, ਦਸਵੰਧ ਵੀ ਕੱਢਣਾ। ਕਹਿਣ ਲੱਗਾ, ਗੁਰੂ ਸਾਹਿਬ ਜੀ, ਜਿਸ ਤਰ੍ਹਾਂ ਆਪ ਜੀਆਂ ਦਾ ਹੁਕਮ ਹੈ ਉਸੇ ਤਰ੍ਹਾਂ ਹੀ ਕਰਾਂਗੇ। ਦਿੱਲੀ ਦੀ ਧਰਤੀ ਤੇ ਗਿਆ, ਕੋਠੀ ਬਣਾਈ, ਹੁੰਡੀ ਦਾ ਕੰਮ ਸ਼ੁਰੂ ਕਰ ਦਿੱਤਾ। ਹੁੰਡੀ ਆਪਾਂ ਕਹਿ ਦਿੰਦੇ ਆ ਇੱਕ ਕਾਗਜ਼ ਤੇ ਲਿਖਣਾ, ਅੱਜ ਕੱਲ੍ਹ ਦੀ ਭਾਸ਼ਾ 'ਚ ਆਪਾਂ ਚੈੱਕ ਬੁੱਕ ਕਹਿ ਲਈਏ, ਚੈੱਕ ਕਹਿ ਲਈਏ। ਜਿਸ ਤਰ੍ਹਾਂ ਆਪਾਂ ਚੈੱਕ ਤੇ ਪੈਸੇ ਭਰਦੇ ਆ, ਪੈਸੇ ਭਰ ਕੇ ਤੇ ਬੈਂਕ 'ਚੋਂ ਕਢਾ ਲੈਂਦੇ ਆ ਨਾ ਚੈੱਕ ਰਾਹੀਂ, ਇਸੇ ਤਰ੍ਹਾਂ ਹੁੰਡੀ ਕਿ ਕਾਗਜ਼ ਦੇ ਉੱਪਰ ਲਿਖ ਦੇਣਾ ਤੇ ਜਿੰਨੀ ਮਾਇਆ ਲਿਖਣੀ ਉਹ ਅੱਗੇ ਜਾ ਕੇ ਦੂਜੇ ਸ਼ਾਹੂਕਾਰ ਕੋਲੋਂ ਲੈ ਲੈਣੀ। ਇਹਨੂੰ ਕਹਿੰਦੇ ਸੀ ਹੁੰਡੀ, ਕਾਗਜ਼ ਤੇ ਲਿਖ ਦੇਣਾ ਤੇ ਉਹਦਾ ਕੁਛ ਹਿੱਸਾ ਵਿੱਚੋਂ ਇਹ ਲੈਂਦਾ ਸੀ, ਕਿਉਂਕਿ ਕਮਾਈ ਦਾ ਸਾਧਨ ਇਸ ਤਰ੍ਹਾਂ ਦਾ ਸੀ ਉਹਦਾ। ਹੁਣ ਦਿੱਲੀ ਦੀ ਧਰਤੀ ਤੇ ਆਪਣਾ ਉਹਨੇ ਜਾਪ ਸ਼ੁਰੂ ਕਰ ਦਿੱਤਾ, ਸਿਮਰਨ ਸ਼ੁਰੂ ਕਰ ਦਿੱਤਾ, ਸੇਵਾ ਸ਼ੁਰੂ ਕਰ ਦਿੱਤੀ। ਹੋਇਆ ਕੀ, ਅਜੇ ਕੰਮ ਸ਼ੁਰੂ ਕੀਤਿਆਂ ਨੂੰ ਥੋੜੀ ਦੇਰ ਹੀ ਹੋਈ ਸੀ, ਇੱਕ ਮੁਗਲ ਆਇਆ ਉਹਦੇ ਕੋਲ। ਪਹਿਲਾਂ ਉਹ ਬਾਕੀ ਥਾਵਾਂ ਤੇ ਵੀ ਜਾ ਕੇ ਬੜਾ ਫਿਰਿਆ ਕਿ ਮੈਂ ਹੁੰਡੀ ਕਰਨੀ, ਪਰ ਕਿਸੇ ਨੇ ਹਾਂ ਨਹੀਂ ਕੀਤੀ ਉਹਨੂੰ। ਉਹ ਜਦੋਂ ਗੰਗੋ ਸ਼ਾਹ ਦੇ ਕੋਲ ਆਇਆ ਨਾ, ਆ ਕੇ ਕਹਿਣ ਲੱਗਾ, ਸ਼ਾਹ ਜੀ, ਮੈਂ ਹੁੰਡੀ ਕਰਨੀ ਏ ਲਾਹੌਰ ਦੇ ਵਿੱਚ, ਪਰ ਕਰਨੀ ਏ ਇੱਕ ਲੱਖ ਮੋਹਰ ਦੀ। ਇੱਕ ਲੱਖ ਮੋਹਰ, ਮੋਹਰ ਹੁੰਦੀ ਏ ਸੋਨੇ ਦੀ ਮੋਹਰ, ਇੱਕ ਲੱਖ ਮੋਹਰ। ਹੁਣ ਮੈਂ ਇੱਕ ਲੱਖ ਇੱਥੋਂ ਲੈ ਕੇ ਜਾਵਾਂਗਾ, ਬੜਾ ਖਤਰਾ ਵੇ, ਰਸਤੇ ਦੇ ਵਿੱਚ ਕੁਝ ਵੀ ਹੋ ਸਕਦਾ, ਤੇ ਮੈਂ ਹੁੰਡੀ ਕਰਨੀ, ਕਰਨੀ ਵੀ ਇੱਕੋ ਕਾਗਜ਼ ਦੀ, ਇੱਕੋ ਹੁੰਡੀ ਕਰਨੀ, ਬਸ ਇੱਕ ਲੱਖ ਦੀ ਇੱਕੋ ਹੁੰਡੀ। ਗੰਗੋ ਸ਼ਾਹ ਕਹਿਣ ਲੱਗਾ, ਜੀ ਠੀਕ ਏ, ਕੋਈ ਗੱਲ ਨਹੀਂ, ਕਰ ਦਿੰਨੇ ਆ। ਗੰਗੋ ਸ਼ਾਹ ਨੇ ਕਾਗਜ਼ ਲਿਆ, ਉਹਦੇ ਉੱਪਰ ਇੱਕ ਲੱਖ ਮੋਹਰ ਦੀ ਹੁੰਡੀ ਕਰ ਦਿੱਤੀ, ਭਾਵ ਲਿਖ ਦਿੱਤਾ ਕਿ ਲਾਹੌਰ ਦੇ ਵਿੱਚ ਜਾ ਕੇ ਫਲਾਣੇ ਫਲਾਣੇ ਬਾਣੀਏ ਕੋਲੋਂ ਤੂੰ ਇੱਕ ਲੱਖ ਮੋਹਰ ਲੈ ਲਈ।
ਹੁਣ ਅੱਗੇ ਜਿਹਦੇ ਆਪਾਂ ਅੱਜ ਕੱਲ੍ਹ ਦੀ ਭਾਸ਼ਾ 'ਚ ਕਹਿ ਦਿੰਦੇ ਸੈੱਲ, ਅੱਗੇ ਸੈੱਲ ਹੋਣ ਭਾਵ ਅੱਗੇ ਵਾਕਫੀ ਹੋਵੇ, ਇੱਧਰੋਂ ਕਾਗਜ਼ ਲਿਖ ਦੇਣਾ, ਉੱਥੇ ਜਾ ਕੇ ਕਾਗਜ਼ ਚਲਿਆ ਜਾਣਾ, ਉਹ ਕਾਗਜ਼ ਦੇਖ ਕੇ ਉਹਨਾਂ ਨੇ ਮਾਇਆ ਦੇ ਦੇਣੀ ਕਿ ਇਹ ਫਲਾਣੇ ਸ਼ਾਹ ਨੇ ਲਿਖ ਕੇ ਭੇਜਿਆ। ਅੱਜ ਕੱਲ੍ਹ ਦੀ ਭਾਸ਼ਾ 'ਚ ਆਪਾਂ ਚੈੱਕ ਕਹਿ ਲਈਏ। ਹੁਣ ਗੰਗੋ ਸ਼ਾਹ ਦਾ ਅਜੇ ਇੰਨਾ ਕਾਰੋਬਾਰ ਤੇ ਚੱਲਿਆ ਨਹੀਂ ਸੀ, ਪਰ ਉਹਨੇ ਇੱਕ ਲੱਖ ਦੀ ਹੁੰਡੀ ਕਰ ਦਿੱਤੀ। ਹੁਣ ਜਿੰਨੇ ਚਿਰ 'ਚ ਮੁਗਲ ਨੇ ਲਾਹੌਰ ਪਹੁੰਚਣਾ ਸੀ ਨਾ, ਗੰਗੋ ਸ਼ਾਹ ਨੇ ਥੋੜ੍ਹੀ ਜਿਹੀ ਆਪਣਾ ਹਿੰਮਤ ਕੀਤੀ, ਉਹ ਜਿੰਨਾ ਲੱਖ ਉਹਦੀ ਮੋਹਰ ਸੀ ਨਾ, ਆਪਣੇ ਬੰਦਿਆਂ ਰਾਹੀਂ ਪਹਿਲਾਂ ਹੀ ਉੱਥੇ ਪਹੁੰਚਾ ਦਿੱਤੀ, ਉਹਨੇ ਪ੍ਰਬੰਧ ਕਰਕੇ ਉੱਥੇ ਪਹੁੰਚਾ ਦਿੱਤੀ। ਹੁਣ ਮੁਗਲ ਲਾਹੌਰ ਪਹੁੰਚਿਆ ਜਦੋਂ, ਹੁਣ ਜਿੱਥੇ ਹੁੰਡੀ ਦਾ ਕਾਗਜ਼ ਲਿਖਿਆ ਸੀ, ਜਿਹੜੇ ਬਾਣੀਏ ਕੋਲ ਜਾਣਾ ਸੀ, ਉਸੇ ਬਾਣੀਏ ਦੇ ਕੋਲ ਜਦੋਂ ਉਹ ਮੁਗਲ ਗਿਆ, ਕਹਿਣ ਲੱਗਾ ਜੀ ਗੰਗੋ ਸ਼ਾਹ ਦੀ ਹੁੰਡੀ ਏ, ਆਹ ਦੇਖੋ ਮੇਰੇ ਕੋਲ ਕਾਗਜ਼, ਤੇ ਇੱਕ ਲੱਖ ਮੈਨੂੰ ਮੋਹਰ ਦੇ ਦਿਓ। ਹੁਣ ਬਾਣੀਏ ਕੋਲ ਤੇ ਉਹ ਮੋਹਰ ਪਹਿਲਾਂ ਹੀ ਪਹੁੰਚ ਗਈ ਸੀ, ਕਿਉਂਕਿ ਗੰਗੋ ਸ਼ਾਹ ਨੇ ਆਪਣੇ ਤਰੀਕੇ ਦੇ ਨਾਲ ਪਹਿਲਾਂ ਹੀ ਬੰਦੇ ਭੇਜ ਕੇ ਪਹਿਲਾਂ ਮੋਹਰ ਪਹੁੰਚਾ ਦਿੱਤੀ ਉੱਥੇ, ਕਿਉਂਕਿ ਇੰਨਾ ਜੇ ਕੰਮ ਤੇ ਚੱਲਿਆ ਨਹੀਂ ਸੀ ਉਹਦਾ। ਹੁਣ ਇੱਕ ਲੱਖ ਮੋਹਰ ਉਹਨੂੰ ਉੱਥੋਂ ਮਿਲ ਗਈ ਮੁਗਲ ਨੂੰ। ਹੁਣ ਜਿੰਨਾ ਆਪਣਾ ਉਹਨਾਂ ਨੇ ਵਿੱਚੋਂ ਪ੍ਰੋਫਿਟ ਹੋਣਾ ਸੀ ਉਹ ਉਹਨਾਂ ਨੂੰ ਹੋ ਗਿਆ ਗੰਗੋ ਸ਼ਾਹ ਨੂੰ। ਹੁਣ ਮੁਗਲ ਨੇ ਫਿਰ ਸਾਰਿਆਂ ਦੇ ਵਿੱਚ ਫੈਲਾਣਾ ਸ਼ੁਰੂ ਕਰ ਦਿੱਤਾ, ਗੰਗੋ ਸ਼ਾਹ ਜਿੰਨੀ ਮਰਜ਼ੀ ਮਾਇਆ ਹੋਵੇ ਉਹਦੀ ਹੁੰਡੀ ਕਰ ਦਿੰਦਾ। ਅੱਜ ਹੋਰ ਕੱਲ੍ਹ ਹੋਰ ਕਰਦੇ ਕਰਦੇ ਉਹਦਾ ਜਿਹੜਾ ਵਪਾਰ ਸੀ ਉਹਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ, ਮਾਇਆ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ। ਦਿਨ ਰਾਤ ਮਾਇਆ ਮਾਇਆ, ਦਿਨ ਰਾਤ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਉਹਦੀ ਹੋਣ ਲੱਗ ਪਈ। ਮਾਇਆ ਬਹੁਤ ਜ਼ਿਆਦਾ ਆ ਗਈ। ਹੁਣ ਜਦੋਂ ਮਾਇਆ ਆ ਜਾਂਦੀ ਨਾ ਬਹੁਤ ਜ਼ਿਆਦਾ, ਕਈ ਵਾਰੀ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਕਿਉਂ? ਕਹਿੰਦਾ ਇਹਦੇ ਕੋਲ ਕੀ ਏ, ਇਹ ਥੋੜ੍ਹਾ ਮੇਰੇ ਨਾਲ ਰਲ ਸਕਦਾ, ਇਹਦਾ ਸਟੇਟਸ ਕਿੱਥੇ ਤੇ ਮੇਰਾ ਸਟੇਟਸ ਕਿੱਥੇ, ਇਹ ਕਿੱਥੇ ਤੇ ਮੈਂ ਕਿੱਥੇ, ਇਹਦੇ ਕੋਲ ਤੇ ਕੋਈ ਕੱਪੜੇ ਨਹੀਂ ਚੱਜ ਦੇ, ਇਹਦੇ ਕੋਲ ਕੋਠੀ ਨਹੀਂ ਚੱਜ ਦੀ, ਇਹਦੇ ਕੋਲ ਮਾਇਆ ਨਹੀਂ ਹੈਗੀ, ਇਹਦੇ ਕੋਲ ਫੋਨ ਨਹੀਂ ਚੱਜ ਦਾ, ਇਹਦੇ ਕੋਲ ਕੋਈ ਕੁਝ ਵੀ ਨਹੀਂ ਹੈਗਾ, ਨਾ ਕੋਈ ਪ੍ਰਾਪਰਟੀ ਏ, ਤੇ ਮੇਰੇ ਕੋਲ ਤੇ ਸਾਰਾ ਕੁਝ ਹੀ ਏ। ਪਰ ਗੁਰੂ ਨੇ ਦਿੱਤਾ, ਜੇ ਤੇਰੇ ਕੋਲ ਸਾਰਾ ਕੁਝ ਹੀ ਏ ਤੇ ਗੁਰੂ ਨੂੰ ਯਾਦ ਰੱਖ, ਜਿੰਨੇ ਤੈਨੂੰ ਬਣਾਇਆ ਉਹਨੇ ਉਹਨੂੰ ਵੀ ਬਣਾਇਆ। ਭਾਵੇਂ ਚਲੋ ਮਾਇਆ ਕਰਕੇ ਬੰਦਾ ਕਮਜ਼ੋਰ ਹੋ ਸਕਦਾ ਹੈ, ਪਰ ਗੁਰੂ ਸਾਹਿਬ ਜੀ ਨੇ ਤੇ ਸਾਰਿਆਂ ਨੂੰ ਬਰਾਬਰ ਹੀ ਬਣਾਇਆ। ਹੁਣ ਗੰਗੋ ਸ਼ਾਹ ਕੋਲ ਮਾਇਆ ਆ ਗਈ ਬਹੁਤ ਜ਼ਿਆਦਾ। ਮਾਇਆ ਦੇ ਨਾਲ ਬੰਦੇ ਦੇ ਫਿਰ ਜਦੋਂ ਜਿੱਥੇ ਦਿਨ ਬਦਲਦੇ ਨੇ ਨਾ, ਉੱਥੇ ਬੰਦਾ ਵੀ ਬਦਲ ਜਾਂਦਾ। ਦਿਨ ਤੇ ਬਦਲੇ ਬਦਲੇ ਬੰਦਾ ਵੀ ਬਦਲ ਜਾਂਦਾ। ਕਿੰਨੇ ਕਿੰਨਾ ਹੀ ਸਮਾਂ ਬੀਤ ਗਿਆ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਦਰਸ਼ਨ ਕਰਨ ਹੀ ਨਹੀਂ ਆਇਆ।
ਕਿਉਂਕਿ ਮਾਇਆ ਆ ਗਈ। ਹੁਣ ਦੇਖੋ, ਕਈ ਵਾਰੀ ਬੰਦੇ ਨੂੰ ਕੋਈ ਕੰਮ ਨਾ ਨਾ ਮਿਲੇ, ਕੋਈ ਨੌਕਰੀ ਨਾ ਮਿਲੇ, ਕੋਈ ਕਾਰੋਬਾਰ ਨਾ ਚੱਲੇ, ਤੇ ਬੰਦਾ ਰੱਬ ਦੇ ਘਰ ਦਿਨ ਰਾਤ ਆਂਦਾ, ਸਵੇਰੇ ਵੀ ਆਂਦਾ, ਸ਼ਾਮ ਨੂੰ ਵੀ ਆਂਦਾ, ਦਿਨੇ ਵੀ ਜੇ ਟਾਈਮ ਲੱਗੇ ਤੇ ਆ ਜਾਂਦਾ। ਤੇ ਜੇ ਕਿਤੇ ਕੰਮ ਚੱਲ ਜਾਵੇ, ਸਾਰਾ ਕੁਝ ਹੋ ਜਾਵੇ, ਫਿਰ ਉਹ ਵੜਦਾ ਹੀ ਨਹੀਂ ਗੁਰੂ ਘਰ। ਤੇ ਜੇ ਉਹਨੂੰ ਪੁੱਛੋ ਨਾ ਕਿਉਂ ਨਹੀਂ ਆਇਆ, ਕਹਿੰਦਾ ਟਾਈਮ ਹੀ ਨਹੀਂ ਲੱਗਦਾ। ਜੇ ਮੰਨ ਲਓ ਦੁਕਾਨ ਹੀ ਘੱਟ ਚੱਲੇ, ਦੁਕਾਨ ਜ਼ਿਆਦਾ ਚੱਲਣ ਲੱਗ ਪਏ, ਤੇ ਫਿਰ ਉਹ ਆਂਦਾ ਹੀ ਨਹੀਂ। ਜਿੱਥੇ ਨੌ ਵਜੇ ਬੰਦ ਕਰਨੀ, ਦਸ ਵਜੇ ਬੰਦ ਕਰਦਾ, ਕਹਿੰਦਾ ਟਾਈਮ ਹੀ ਨਹੀਂ ਲੱਗਦਾ। ਦਿਨ ਰਾਤ ਮਾਇਆ ਦੇ ਵਿੱਚ ਹੀ। ਤੇ ਗੰਗੋ ਸ਼ਾਹ ਵੀ ਇਦਾਂ ਦਿਨ ਰਾਤ ਮਾਇਆ ਦੇ ਵਿੱਚ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਹੀ ਨਹੀਂ ਆਇਆ। ਕਿੰਨਾ ਸਮਾਂ ਬੀਤ ਗਿਆ। ਇੱਕ ਦਿਨ ਹੋਇਆ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਕੋਲ ਕੋਈ ਗਰੀਬ ਬ੍ਰਾਹਮਣ ਆਇਆ। ਪਾਤਸ਼ਾਹ ਜੀਆਂ ਨੂੰ ਆ ਕੇ ਬੇਨਤੀ ਕਰਨ ਲੱਗਾ, ਪਾਤਸ਼ਾਹ ਮੇਰੀ ਬੇਟੀ ਦੀ ਸ਼ਾਦੀ ਏ ਤੇ ਮੈਨੂੰ ਪੰਜਾਹ ਮੋਹਰਾਂ ਚਾਹੀਦੀਆਂ। ਪੰਜਾਹ ਮੋਹਰਾਂ ਕਹਿ ਲਓ, ਪੰਜਾਹ ਰੁਪਈਏ ਕਹਿ ਲਓ, ਪੰਜਾਹ ਰਜਤ ਪੰਨ ਕਹਿ ਲਓ, ਉਸ ਸਮੇਂ ਕਹਿੰਦੇ ਸਨ। ਮੈਨੂੰ ਪੰਜਾਹ ਰੁਪਈਏ ਚਾਹੀਦੇ ਨੇ, ਸੌਖੀ ਭਾਸ਼ਾ ਵਿੱਚ ਅੱਜ ਕੱਲ੍ਹ ਆਪਾਂ ਰੁਪਈਏ ਕਹਿੰਦੇ ਆ, ਮੈਨੂੰ ਪੰਜਾਹ ਰੁਪਈਏ ਚਾਹੀਦੇ ਨੇ। ਹੁਣ ਧੰਨ ਗੁਰੂ ਅਮਰਦਾਸ ਪਾਤਸ਼ਾਹ, ਕੀ ਉਹਨਾਂ ਦੇ ਖਜ਼ਾਨੇ ਦੇ ਵਿੱਚ ਪੰਜਾਹ ਰੁਪਈਏ ਨਹੀਂ ਸਨ? ਉਹਨਾਂ ਦੇ ਖਜ਼ਾਨੇ ਦੇ ਵਿੱਚ ਤੇ ਲੱਖਾਂ ਰੁਪਈਏ ਹੋਣਗੇ। ਪਰ ਅੱਜ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਕ ਕਾਗਜ਼ ਤੇ ਗੰਗੋ ਸ਼ਾਹ ਨੂੰ ਲਿਖ ਕੇ ਸੁਨੇਹਾ ਭੇਜਿਆ ਬ੍ਰਾਹਮਣ ਦੇ ਰਾਹੀਂ। ਕਹਿਣ ਲੱਗੇ, ਬ੍ਰਾਹਮਣ ਜੀ ਆਲੋ ਆਪਾਂ ਕਾਗਜ਼ ਤੇ ਲਿਖ ਦਿੰਨੇ ਆ, ਦਿੱਲੀ ਦੀ ਧਰਤੀ ਤੇ ਚਲੇ ਜਾਵੋ ਤੇ ਜਾ ਕੇ ਉੱਥੇ ਗੰਗੋ ਸ਼ਾਹ ਨੂੰ ਕਹੋ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੇ ਭੇਜਿਆ ਤੇ ਮੇਰੀ ਬੇਟੀ ਦੀ ਇਹ ਸ਼ਾਦੀ, ਤੇ ਗੁਰੂ ਨਾਨਕ ਦੇ ਖਾਤੇ ਵਿੱਚੋਂ ਪੰਜਾਹ ਰੁਪਈਏ ਮੈਨੂੰ ਦੇ ਦਿਓ। ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚਿੱਠੀ ਲਿਖ ਦਿੱਤੀ। ਹੁਣ ਗਰੀਬ ਬ੍ਰਾਹਮਣ ਖੁਸ਼ੀ-ਖੁਸ਼ੀ ਗਿਆ ਦਿੱਲੀ ਦੀ ਧਰਤੀ ਤੇ ਕਿ ਮੇਰੀ ਬੇਟੀ ਦੀ ਸ਼ਾਦੀ ਤੇ ਮੈਨੂੰ ਪੈਸੇ ਮਿਲ ਜਾਣੇ ਨੇ। ਹੁਣ ਜਦੋਂ ਪਹੁੰਚਿਆ ਨਾ ਉੱਥੇ ਗੰਗੋ ਸ਼ਾਹ ਦੇ, ਜਿਹੜਾ ਉਹਨੇ ਆਪਣਾ ਦਫ਼ਤਰ ਬਣਾਇਆ ਸੀ, ਆਪਣਾ ਕਾਰੋਬਾਰ ਜਿੱਥੇ ਕਰਦਾ ਸੀ, ਉੱਥੇ ਪਹੁੰਚਿਆ ਜਦੋਂ। ਹੁਣ ਜਾ ਕੇ ਪਹਿਲਾਂ ਤੇ ਐਡੇ ਵੱਡੇ ਬੰਦੇ ਨੂੰ ਮਿਲਣਾ ਬੜਾ ਔਖਾ ਹੁੰਦਾ, ਕਿਉਂਕਿ ਰਸਤੇ ਦੇ ਵਿੱਚ ਬੰਦੇ ਜਿਹੜੇ ਥੱਲੇ ਰੱਖੇ ਹੁੰਦੇ ਨੇ ਉਹ ਕੰਮਕਾਰ ਵਾਲੇ ਸਾਰੇ। ਉਹਨਾਂ ਨੂੰ ਮਿਲਿਆ, ਕਹਿਣ ਲੱਗਾ ਜੀ ਮੈਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੇ ਮੈਨੂੰ ਭੇਜਿਆ, ਮੇਰੀ ਬੇਟੀ ਦੀ ਸ਼ਾਦੀ ਏ ਤੇ ਮੈਂ ਪੰਜਾਹ ਰੁਪਈਏ ਆਹ ਕਾਗਜ਼ ਦੇ ਉੱਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਲਿਖਿਆ ਹੋਇਆ, ਪੰਜਾਹ ਰੁਪਈਏ ਮੈਨੂੰ ਦਿੱਤੇ ਜਾਣ, ਮੇਰੀ ਬੇਟੀ ਦੀ ਸ਼ਾਦੀ। ਉਹ ਜਿਹੜਾ ਉਹਨੇ ਰੱਖਿਆ ਸੀ ਵਰਕਰ ਕੰਮ ਕਰਨ ਵਾਲਾ, ਉਹ ਗੰਗੋ ਸ਼ਾਹ ਦੇ ਕੋਲ ਗਿਆ। ਕਹਿਣ ਲੱਗਾ, ਸ਼ਾਹ ਜੀ ਇਹ ਆਇਆ ਗਰੀਬ ਬ੍ਰਾਹਮਣ ਤੇ ਕਹਿੰਦਾ ਮੇਰੀ ਬੇਟੀ ਦੀ ਸ਼ਾਦੀ ਏ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੇ ਭੇਜਿਆ, ਆਹ ਕਾਗਜ਼ ਤੇ ਲਿਖਿਆ ਪੰਜਾਹ ਰੁਪਈਏ ਦੇ ਦਿਓ ਬੇਟੀ ਦੀ ਸ਼ਾਦੀ ਵਾਸਤੇ। ਤੇ ਗੁਰੂ ਨਾਨਕ ਦਾ ਖਾਤਾ ਵੇ, ਗੁਰੂ ਨਾਨਕ ਦੇ ਖਾਤੇ 'ਚੋਂ ਕਹਿੰਦੇ ਜੀ ਪੈਸੇ ਦੇ ਦਿਓ, ਤੀਜੇ ਪਾਤਸ਼ਾਹ ਨੇ ਇਹਨਾਂ ਨੂੰ ਕਹਿ ਕੇ ਭੇਜਿਆ। ਹੁਣ ਗੰਗੋ ਸ਼ਾਹ ਮਨ ਹੀ ਮਨ ਵਿਚਾਰ ਕਰਦਾ ਹੈ ਗੁਰਾਂ ਕੋਲ ਕਿਹੜਾ ਪੈਸੇ ਦਾ ਘਾਟਾ ਹੈ? ਗੁਰਾਂ ਕੋਲ ਤੇ ਸਾਰੀ ਦਿਹਾੜੀ, ਗੁਰੂ ਸਾਹਿਬ ਕੋਲ ਤੇ ਸਾਰੀ ਦਿਹਾੜੀ ਕੋਈ ਨਾ ਕੋਈ ਲੋੜਵੰਦ ਤੁਰਿਆ ਹੀ ਰਹਿੰਦਾ ਹੈ। ਅੱਜ ਇੱਕ ਆਇਆ, ਕੱਲ੍ਹ ਨੂੰ ਦੋ ਆਣਗੇ, ਪਰਸੋਂ ਚਾਰ ਆਣਗੇ, ਮੈਂ ਸਾਰੀ ਦਿਹਾੜੀ ਲੋਕਾਂ ਨੂੰ ਪੈਸੇ ਵੰਡਦਾ ਫਿਰਾਂਗਾ। ਅੱਜ ਇੱਕ ਆਇਆ, ਕੱਲ੍ਹ ਦੋ ਆਣਗੇ, ਪਰਸੋਂ ਚਾਰ ਆਣਗੇ, ਤੇ ਮੈਂ ਸਾਰੀ ਦਿਹਾੜੀ ਪੈਸੇ ਵੰਡਦਾ ਫਿਰਾਂਗਾ, ਮੈਂ ਤੇ ਇਸੇ ਕੰਮ ਤੇ ਰਵਾਂਗਾ। ਪਰ ਉਹਨੂੰ ਇਹ ਨਹੀਂ ਪਤਾ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਇੱਕ ਖਾਤਾ ਗੁਰੂ ਨਾਨਕ ਦਾ ਵੀ ਰੱਖੀ, ਤੇ ਅਸੀਂ ਵੀ ਇੱਕ ਖਾਤਾ ਗੁਰੂ ਨਾਨਕ ਦਾ ਰੱਖਿਆ ਕਰੀਏ। ਕਿਸ ਤਰ੍ਹਾਂ ਰੱਖਣਾ? ਜੇ ਸਾਨੂੰ ਲੱਖ ਰੁਪਈਆ ਆਈ ਆਮਦਨ ਤੇ ਦਸ ਹਜ਼ਾਰ ਗੁਰੂ ਸਾਹਿਬ ਦਾ ਵੱਖਰੇ ਕੱਢ ਦਿਆ ਕਰੀਏ। ਕਈਆਂ ਨੂੰ ਆਪਾਂ ਕਹਿੰਦੇ ਆ ਜਦੋਂ ਮਾਇਆ ਆਂਦੀ ਉਹਦੀ ਵੱਖਰੇ ਕੱਢ ਦਿਆ ਕਰੋ, ਕਹਿੰਦੇ ਨਹੀਂ ਜੀ ਅਸੀਂ ਬੜੀ ਸੇਵਾ ਕਰਦੇ ਹਾਂ, ਉੱਥੇ ਵੀ ਗੁਰੂ ਘਰ ਗੋਲਕ 'ਚ ਪਾ ਦਿੰਦੇ ਹਾਂ, ਉੱਥੇ ਵੀ ਦੇ ਦਿੰਦੇ ਹਾਂ, ਉੱਥੇ ਵੀ ਦੇ ਦਿੰਦੇ ਹਾਂ। ਪਰ ਉਹਦਾ ਕੋਈ ਹਿਸਾਬ ਥੋੜ੍ਹਾ ਹੋਇਆ ਕਿ ਆਪਾਂ ਦਸਵੰਧ ਕਿੰਨਾ ਕੱਢਿਆ, ਕੋਈ ਹਿਸਾਬ ਨਾ ਨਾ ਬਣਿਆ। ਤੇ ਜੇ ਆਪਾਂ ਕਵਾਂਗੇ ਕਿ ਦਸ ਪੰਦਰਾਂ ਦਿਨਾਂ ਬਾਅਦ ਕੱਢ ਲਾਂਗੇ, ਫਿਰ ਦਿਲ ਨਹੀਂ ਪੈਂਦਾ ਕੱਢਣ ਤੇ। ਮਾਇਆ ਵੱਖਰੇ ਕੱਢੀ ਹੋਵੇ, ਗੁਰੂ ਨਾਨਕ ਦਾ ਖਾਤਾ ਵੱਖਰੇ ਬਣਾਇਆ ਹੋਵੇ, ਉਹ ਮਾਇਆ ਫਿਰ ਜਿਹੜਾ ਬੰਦਾ ਲੋੜਵੰਦ ਆਂਦਾ ਉਹ ਚੋਂ ਦਵੋ, ਜਿਹੜਾ ਆਂਦਾ ਉਹ ਚੋਂ ਦਵੋ, ਕੋਈ ਉਗਰਾਹੀ ਆਂਦੀ ਉਹ ਚੋਂ ਦਵੋ, ਕੋਈ ਸੇਵਾ ਆਂਦੀ ਉਹ ਚੋਂ ਕਰੋ, ਤੇ ਉਹ ਮਾਇਆ ਮੁੱਕਦੀ ਹੀ ਨਹੀਂ। ਕਿਉਂਕਿ ਕਿਸੇ ਨੂੰ ਲੱਖ ਥੋੜ੍ਹੀ ਆਮਦਨ, ਕਿਸੇ ਨੂੰ ਦਸ ਲੱਖ ਵੀ ਆਮਦਨ ਹੋ ਸਕਦੀ, ਉਹਦਾ ਲੱਖ ਵੀ ਦਸਵੰਧ ਬਣ ਸਕਦਾ। ਅੱਜ ਉਹ ਮਾਇਆ ਖਰਚਣੇ ਪਿਆ, ਅਗਲੇ ਮਹੀਨੇ ਫਿਰ ਦਸਵੰਧ ਇਕੱਠਾ ਹੋ ਜਾਣਾ, ਕਿੰਨੀ ਮਾਇਆ ਬਣ ਜਾਣੀ। ਉਹਦੇ ਨਾਲ ਸੇਵਾ ਕਰਨ ਵਾਲਾ ਸੇਵਾ ਕਰਦਾ ਰਹਿੰਦਾ ਤੇ ਨਾ ਹੀ ਮਨ ਵਿੱਚ ਹੰਕਾਰ ਆਉਂਦਾ ਕਿ ਮੈਂ ਇੰਨੀ ਸੇਵਾ ਕਰ ਦਿੱਤੀ। ਕਿਉਂ? ਕਿਉਂਕਿ ਸੇਵਾ ਕਰਨ ਵਾਲੇ ਨੂੰ ਪਤਾ ਹੁੰਦਾ ਮੈਂ ਤੇ ਗੁਰੂ ਨਾਨਕ ਦੇ ਖਾਤੇ ਵਿੱਚੋਂ ਅੱਗੇ ਸੇਵਾ ਕੀਤੀ, ਮੈਂ ਆਪਣੇ ਕੋਲ ਥੋੜ੍ਹੀ ਕੀਤੀ, ਆਪਣਾ ਰੁਪਈਆ ਵੀ ਨਹੀਂ ਖਰਚਿਆ। ਹੁਣ ਗੰਗੋ ਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੇ ਗਰੀਬ ਬ੍ਰਾਹਮਣ ਨੂੰ ਕਹਿ ਕੇ ਭੇਜਿਆ, ਨਾਲ ਚਿੱਠੀ ਵੀ ਭੇਜੀ, ਉੱਤੇ ਲਿਖ ਕੇ ਵੀ ਭੇਜਿਆ ਕਿ ਗੁਰੂ ਨਾਨਕ ਦੇ ਖਾਤੇ ਚੋਂ ਇਹਨੂੰ ਪੰਜਾਹ ਰੁਪਈਏ ਦਿੱਤੇ ਜਾਣ, ਇਹਦੀ ਬੇਟੀ ਦੀ ਸ਼ਾਦੀ ਹੈ। ਹੁਣ ਗੰਗੋ ਸ਼ਾਹ ਜਿਹੜਾ ਮਾਇਆ ਦੇ ਵਿੱਚ ਮਾਇਆ ਧਾਰੀ ਅੱਤ ਅੰਨਾ ਬੋਲਾ, ਮਾਇਆ ਧਾਰੀ ਬੰਦਾ ਫਿਰ ਅੰਨਾ ਬੋਲਾ ਹੋ ਜਾਂਦਾ, ਕਿਹੜੀ ਗੱਲ ਸੁਣਦਾ ਕਿਸੇ ਦੀ, ਨਾ ਉਹ ਕਿਸੇ ਨੂੰ ਵੇਖਦਾ ਤੇ ਨਾ ਕਿਸੇ ਦੀ ਗੱਲ ਸੁਣਦਾ। ਉਹ ਕਹਿਣ ਲੱਗਾ ਜੀ ਦੇਖ ਲਓ ਜੇ ਕੋਈ ਗੁਰੂ ਨਾਨਕ ਦਾ ਖਾਤਾ ਹੈਗਾ ਤੇ ਤੁਸੀਂ ਦੇਖ ਲਓ। ਆਪਣੇ ਮੁਲਾਜ਼ਮ ਨੂੰ ਕਹਿੰਦਾ ਕੋਈ ਹੈਗਾ ਗੁਰੂ ਨਾਨਕ ਦਾ ਖਾਤਾ? ਉਹਨੇ ਸਾਰੀਆਂ ਵਹੀਆਂ ਚੈੱਕ ਕੀਤੀਆਂ, ਕਹਿੰਦਾ ਗੁਰੂ ਨਾਨਕ ਦਾ ਤੇ ਕੋਈ ਖਾਤਾ ਹੀ ਨਹੀਂ ਹੈਗਾ ਸਾਡੇ ਕੋਲ। ਕਹਿਣ ਲੱਗਾ ਜੀ ਗੁਰੂ ਨਾਨਕ ਦਾ ਤੇ ਖਾਤਾ ਹੀ ਕੋਈ ਨਹੀਂ, ਮਾਇਆ ਕਿੱਥੋਂ ਦਈਏ ਤੁਹਾਨੂੰ? ਖਾਲੀ ਮੋੜ ਦਿੱਤਾ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ ਇਹਦੇ ਨਾਲ ਕਿ ਗੁਰੂ ਨਾਨਕ ਦਾ ਖਾਤਾ ਲਾਵੀਂ, ਨਿਤਨੇਮ ਕਰੀਂ, ਸਿਮਰਨ ਕਰੀਂ, ਸੇਵਾ ਕਰੀਂ, ਗੁਰੂ ਨਾਨਕ ਸਾਹਿਬ ਕਿਰਪਾ ਵਰਤਾਣਗੇ।
ਅੱਜ ਜਵਾਬ ਦੇ ਦਿੱਤਾ। ਅਸੀਂ ਵੀ ਕਈ ਲੋਕ ਇਦਾਂ ਕਰਦੇ ਆ ਨਾ, ਬਾਬਾ ਜੀ ਅਰਦਾਸ ਕਰੋ, ਮੈਂ ਇੰਨੀ ਸੇਵਾ ਹਰ ਮਹੀਨੇ ਕਰਿਆ ਕਰਾਂਗਾ। ਜਦੋਂ ਅਰਦਾਸ ਹੋ ਜਾਂਦੀ ਪੂਰੀ, ਫਿਰ ਕਹਿੰਦੇ ਨਹੀਂ ਜੀ ਸੇਵਾ ਹੁੰਦੀ ਨਹੀਂ, ਕੱਢਣ ਹੀ ਨਹੀਂ ਹੁੰਦੀ, ਸੌ ਬਹਾਨਾ ਮਾਰ ਲੈਂਦੇ ਨੇ। ਬਾਹਰ ਮੁੰਡਾ ਆਵੇ, ਉਹਦਾ ਵਕੀਲ ਇੰਨੇ ਪੈਸੇ ਲੈ ਗਿਆ। ਜੇ ਚਾਰ ਹਜ਼ਾਰ ਤੁਹਾਨੂੰ ਆਇਆ ਤੇ ਚਾਰ ਸੌ ਦਸਵੰਧ ਬਣਦਾ, ਇਹ ਨਹੀਂ ਕਿ ਵਕੀਲ ਨੂੰ ਦੇ ਦਿੱਤਾ ਤੇ ਤੁਹਾਡਾ ਦਸਵੰਧ ਕੱਟਿਆ ਗਿਆ। ਇਹ ਜਿਹੜੇ ਸਾਡੇ ਖਰਚੇ ਨੇ, ਜਿਹੜੀਆਂ ਸਾਡੀ ਪ੍ਰੋਬਲਮ ਨੇ, ਉਹ ਸਾਡੇ ਨੇ। ਜਿਹੜਾ ਦਸਵੰਧ ਗੁਰੂ ਸਾਹਿਬ ਦਾ ਬਣਦਾ ਉਹ ਕੱਢਣਾ ਹੀ ਪੈਣਾ ਸਾਨੂੰ। ਇਦਾਂ ਤੇ ਸਾਰੀ ਉਮਰ ਨਹੀਂ ਦਸਵੰਧ ਨਿਕਲਣਾ। ਕਦੇ ਵਕੀਲ ਲੈ ਗਿਆ, ਕਦੇ ਕੋਠੀ ਬਣਾ ਲਈ, ਕਦੇ ਵਿਆਹ ਤੇ ਪੈਸੇ ਸੁੱਟ ਤੇ, ਕਦੇ ਸੋਨਾ ਬਣਾ ਲਿਆ, ਕਦੇ ਕੋਈ ਪੈਲੀ ਲੈ ਲਈ। ਇਦਾਂ ਤੇ ਮੁੱਕਣਾ ਹੀ ਨਹੀਂ, ਸਾਰੀ ਉਮਰ ਨਹੀਂ ਝੰਜਟ ਮੁੱਕਣੇ ਸਾਡੇ। ਦਾਸ ਦੇ ਕਹਿਣ ਤੋਂ ਭਾਵ ਜਿੰਨਾ ਦਸਵੰਧ ਬਣਦਾ ਉਹ ਕੱਢਣਾ ਚਾਹੀਦਾ ਤੇ ਮੁੱਕਰਨਾ ਨਹੀਂ ਚਾਹੀਦਾ ਗੁਰੂ ਸਾਹਿਬ ਕੋਲੋਂ। ਆਪਾਂ ਕਈ ਵਾਰੀ ਮੁੱਕਰ ਜਾਂਦੇ ਹਾਂ। ਤੇ ਕਹਿਣ ਲੱਗਾ ਗੁਰੂ ਨਾਨਕ ਦਾ ਤੇ ਖਾਤਾ ਹੀ ਕੋਈ ਨਹੀਂ ਹੈਗਾ, ਖਾਲੀ ਮੋੜ ਦਿੱਤਾ। ਹੁਣ ਜਦੋਂ ਖਾਲੀ ਮੋੜਿਆ, ਗਰੀਬ ਬ੍ਰਾਹਮਣ ਦੁਬਾਰਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਗਿਆ। ਕਹਿਣ ਲੱਗਾ ਪਾਤਸ਼ਾਹ ਜੀ ਉਹ ਉਹ ਤੇ ਕਹਿੰਦਾ ਗੁਰੂ ਨਾਨਕ ਦਾ ਖਾਤਾ ਹੀ ਕੋਈ ਨਹੀਂ ਮੇਰੇ ਕੋਲ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ ਜੇ ਉਹਦੇ ਕੋਲ ਗੁਰੂ ਨਾਨਕ ਦਾ ਖਾਤਾ ਨਹੀਂ ਨਾ ਕੋਈ ਹੈਗਾ, ਤੇ ਅੱਜ ਇੱਥੇ ਵੀ ਗੁਰੂ ਨਾਨਕ ਦੇ ਖਾਤੇ 'ਚੋਂ ਵੀ ਉਹਦਾ ਨਾਂ ਕੱਟਿਆ ਗਿਆ, ਸਾਡੇ ਕੋਲ ਵੀ ਉਹਦਾ ਕੋਈ ਖਾਤਾ ਨਹੀਂ ਹੈਗਾ, ਗੁਰੂ ਨਾਨਕ ਦੇ ਖਾਤੇ 'ਚ ਵੀ ਉਹਦਾ ਨਾਂ ਕੱਟਿਆ ਗਿਆ। ਕਿਉਂ? ਕਿਉਂ ਜਿਹਦੇ ਘਰ ਗੁਰੂ ਨਾਨਕ ਦਾ ਖਾਤਾ ਹੀ ਨਹੀਂ ਹੈਗਾ ਤੇ ਫਿਰ ਉਹਨੇ ਗੁਰੂ ਗੁਰੂ ਸਾਹਿਬ ਜੀ ਦੇ ਖਾਤੇ ਵਿੱਚ ਉਹਦਾ ਨਾਮ ਕਿੱਦਾਂ ਆ ਜਾਣਾ? ਨਾਮ ਉਹਦਾ ਕੱਟਿਆ ਗਿਆ। ਗੁਰੂ ਸਾਹਿਬ ਜੀ ਨੇ ਬਚਨ ਕਰ ਦਿੱਤਾ, ਅੱਜ ਹੋਰ ਕੱਲ ਹੋਰ ਕਰਦੇ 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 ਕੰਮ ਸਾਰਾ ਉਹਦਾ ਡਾਊਨ ਹੋ ਗਿਆ, ਬਿਲਕੁਲ ਗਰੀਬ ਹੋ ਗਿਆ। ਹੁਣ ਜਦੋਂ ਗਰੀਬ ਹੋਇਆ ਫਿਰ ਉਹਨੂੰ ਗਲਤੀ ਦਾ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਬਚਨ ਕੀਤਾ ਸੀ ਕਿ ਕਾਰੋਬਾਰ ਕਰੀ ਪਰ ਇੱਕ ਖਾਤਾ ਗੁਰੂ ਨਾਨਕ ਦਾ ਵੀ ਰੱਖੀ, ਕਾਰੋਬਾਰ ਕਰੀ, ਤੇ ਮੈਂ ਬਚਨ ਤੋਂ ਮੁੱਕਰ ਗਿਆ। ਹੁਣ ਕਰਾਂ ਕੀ? ਦਿੱਲੀ ਦੀ ਧਰਤੀ ਤੋਂ ਚੋਰੀ ਛਿਪੇ ਲੁੱਕ ਕੇ, ਕਿਉਂਕਿ ਬਹੁਤ ਜ਼ਿਆਦਾ ਡਾਊਨ ਹੋ ਗਿਆ, ਕਈਆਂ ਦੇ ਪੈਸੇ ਦੇਣੇ ਵੀ ਹੋਣਗੇ, ਚੋਰੀ ਛਿਪੇ ਲੁੱਕ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਇਆ। ਜਦੋਂ ਧਰਤੀ ਤੇ ਆਇਆ ਨਾ, ਤੇ ਹੁਣ ਆ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੂੰ ਮਿਲਿਆ ਨਹੀਂ ਹੈਗਾ, ਮਿਲਿਆ ਨਹੀਂ ਉਹਨਾਂ ਨੂੰ, ਸੇਵਾ ਦੇ ਵਿੱਚ ਜੁਟ ਗਿਆ। ਬੌਲੀ ਸਾਹਿਬ ਦੀ ਕਾਰ ਸੇਵਾ ਚੱਲਦੀ ਪਈ ਸੀ, ਦਿਨ ਰਾਤ ਸੇਵਾ ਕਰਦਾ। ਹੁਣ ਪੁੰਨ ਬਣਾਉਂਦਾ, ਪੁੰਨ ਕਿ ਦਿਨ ਰਾਤ ਸੇਵਾ ਕਰਦਾ, ਸਿਮਰਨ ਕਰਦਾ। ਅੱਜ ਉਹ ਸਮਾਂ ਆਇਆ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਨੇ ਆਪ ਉਹਨੂੰ ਯਾਦ ਕੀਤਾ। ਆਪ ਉਹਦੇ ਭਾਗ ਜਾਗੇ, ਕਿਉਂਕਿ ਉਹਨੇ ਸੇਵਾ ਇੰਨੀ ਕੀਤੀ, ਸਿਮਰਨ ਇੰਨਾ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਿਰ ਜਦੋਂ ਯਾਦ ਕੀਤਾ, ਗਿਆ ਚਰਨਾਂ ਦੇ ਵਿੱਚ, ਹੰਝੂਆਂ ਦੇ ਨਾਲ ਚਰਨ ਧੋ ਦਿੱਤੇ, ਮਾਫੀਆਂ ਮੰਗਦਾ, ਪਾਤਸ਼ਾਹ ਮੈਨੂੰ ਬਖਸ਼ ਲਵੋ, ਮੇਰੇ ਕੋਲ ਭੁੱਲ ਹੋ ਗਈ, ਮੈਨੂੰ ਬਖਸ਼ ਲਵੋ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਜਾਓ ਆਪਣੇ ਪਿੰਡ ਦੇ ਵਿੱਚ ਜਾਓ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ ਤੇ ਗੁਰੂ ਸਾਹਿਬ ਕਿਰਪਾ ਵਰਤਾਣਗੇ। ਸੰਗਤਾਂ ਨੂੰ ਅੱਗੇ ਸਿਮਰਨ ਦੇ ਨਾਲ ਜੋੜਿਆ ਕਰੋ। ਹੁਣ ਗੁਰੂ ਸਾਹਿਬ ਜੀ ਨੇ ਬਚਨ ਫੇਰ ਕਰ ਦਿੱਤਾ, ਕਿਉਂਕਿ ਗੁਰੂ ਸਾਹਿਬ ਕਿਰਪਾ ਦੇ ਘਰ ਵਿੱਚ ਆਏ। ਹੁਣ ਗੰਗੋ ਸ਼ਾਹ ਪੂਰਾ ਰੱਬ ਦੇ ਨਾਲ ਭਿੱਜਿਆ ਹੋਇਆ, ਕਿਉਂਕਿ ਪਹਿਲਾਂ ਇੱਕ ਵਾਰੀ ਗਲਤੀ ਕਰ ਦਿੱਤੀ, ਹੁਣ ਨਹੀਂ ਕਰਨੀ, ਪੂਰਾ ਭਿੱਜਿਆ ਹੋਇਆ ਰੱਬ ਦੇ ਨਾਮ ਦੇ ਵਿੱਚ। ਹੁਣ ਗਿਆ ਆਪਣੇ ਨਗਰ ਦੇ ਵਿੱਚ, ਸੰਗਤਾਂ ਨੂੰ ਨਾਮ ਜਪਾਉਂਦਾ, ਜੋੜਦਾ ਸੰਗਤਾਂ ਨੂੰ, ਸਿਮਰਨ ਕਰਦਾ, ਸੇਵਾ ਵੀ ਕਰਦਾ। ਤੇ ਫਿਰ ਹੋਇਆ ਕੀ, ਜਿੱਥੇ ਸੇਵਾ ਆ ਜਾਵੇ, ਜਿੱਥੇ ਸਿਮਰਨ ਆ ਜਾਵੇ, ਉੱਥੇ ਫਿਰ ਸਾਰੀਆਂ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਦਾਤਾਂ ਉੱਥੇ ਆਪੇ ਹੀ ਆ ਜਾਂਦੀਆਂ। ਗੁਰੂ ਸਾਹਿਬ ਨੇ ਫਿਰ ਕਿਰਪਾ ਵਰਤਾ ਦਿੱਤੀ ਗੰਗੋ ਸ਼ਾਹ ਤੇ, ਫਿਰ ਕਿਰਪਾ ਹੋ ਗਈ, ਫਿਰ ਮਾਇਆ ਦੀ ਕਿਰਪਾ ਵੀ ਹੋ ਗਈ, ਕਿਉਂਕਿ ਸਿਮਰਨ ਤੇ ਸੇਵਾ ਕਰਦਾ ਤੇ ਮਾਇਆ ਉੱਥੇ ਆ ਹੀ ਜਾਣੀ ਸੀ। ਤੇ ਦਾਸ ਦੇ ਕਹਿਣ ਤੋਂ ਭਾਵ ਹੈ, ਜਦੋਂ ਅਸੀਂ ਵੀ ਗੁਰੂ ਘਰ ਆ ਕੇ ਕੋਈ ਅਰਦਾਸ ਬੇਨਤੀ ਭਾਵੇਂ ਗ੍ਰੰਥੀ ਸਿੰਘ ਕੋ ਕਰਾਈਏ ਜਾਂ ਕਿਸੇ ਕੋ ਵੀ ਕਰਾਈਏ, ਉਦੋਂ ਅਸੀਂ ਸਾਰੇ ਬਚਨਾਂ ਦੀ ਹਾਂ ਕਰ ਦਿੰਨੇ ਹਾਂ, ਮੁੜ ਕੇ ਮੁੱਕਰਿਆ ਨਾ ਕਰੀਏ, ਕਿਉਂਕਿ ਕਈ ਵਾਰੀ ਬੰਦਾ ਛੱਤ ਤੇ ਚੜ੍ਹਿਆ ਹੋਇਆ ਵਾਪਸ ਥੱਲੇ ਵੀ ਆ ਜਾਂਦਾ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।